ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਸਵਾਗਤ ਹੈ ਵੀਰ ਜੀ Chardikala Diary Farm 'ਚ ਤੁਹਾਡਾ। ਹਾਂਜੀ ਵੀਰ ਜੀ, ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਇੱਕ ਬਹੁਤ ਹੀ ਖੂਬਸੂਰਤ, ਬਹੁਤ ਹੀ ਵੱਡੇ ਕੱਦ ਦੀ ਵੈੜ, ਚੰਗੇ ਵੱਡੇ ਰਿਕਾਰਡ ਵਾਲੀ। ਹਾਂਜੀ, ਆਪਾਂ ਆਏ ਹਾਂ ਵੀਰ ਗੁਰਪ੍ਰੀਤ ਕੋਲ, ਲੈਂਦੇ ਹਾਂ ਵੀਰ ਗੁਰਪ੍ਰੀਤ ਦੇ ਕੋਲ ਵੈੜ ਦੀ ਬਾਰੇ ਜਾਣਕਾਰੀ, ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਹੋਰ ਕੀ ਹਾਲ ਜੇ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਬਸ ਚੜ੍ਹਦੀ ਕਲਾ ਜੇ।
ਹਾਂਜੀ।
ਐਰਕਾਂ ਲੈ ਆਂਦਾ ਜੇ ਇੱਕ।
ਹਾਂਜੀ, ਮੈਂ ਕਿਹਾ ਚੱਲ ਲੱਭਾ ਸੀ, ਫਿਰ ਮੈਂ ਕਿਹਾ ਚੱਲ ਨਗੀਨਾ ਲੈ ਹੀ ਚੱਲੀਏ।
ਹਾਂਜੀ ਹਾਂਜੀ, ਬਹੁਤ ਹੀ ਵੱਡਾ ਕੱਦ, ਬਹੁਤ ਵੱਡੇ ਬੇਲ ਦੀ, ਚੰਗੇ ਲੇਵੇ, ਚੰਗੇ ਰਿਕਾਰਡ ਦੀ।
ਹਾਂ। ਹਾਂਜੀ ਹਾਂਜੀ।
ਤੇ ਵੀਰ ਜੀ, ਇਹ ਕੀ ਇਹਦੇ ਕਿੰਨਵਾਂ ਸੂਆ ਜੇ?
ਇਹ ਦੂਜਾ ਸੂਆ ਵੀਰ ਜੀ।
ਅੱਛਾ, ਤੇ ਵੀਰ ਦਾ ਕੱਦ ਵੀ ਮੇਰੇ ਹਿਸਾਬ ਨਾਲ ਕੋਈ ਕਿੰਨਾ ਕੱਦ ਜੇ ਆਪਣਾ?
ਹਾਂਜੀ। ਮੇਰਾ 5'8" ਜੋ।
ਹਾਂ, 6 ਫੁੱਟ ਦੇ ਲੱਗ ਗਿਆ ਤੇ ਨਹੀਂ ਮੇਰੇ ਹਿਸਾਬ ਨਾਲ ਉੱਚੀ, ਕੋਈ ਥੋੜ੍ਹਾ ਹੀ ਫਰਕ ਆ, ਮੋਢੇ ਤੋਂ ਬਾਹਰ ਆਉਣ ਡਈ ਜੇ।
ਹਾਂ।
ਉਹ ਵੇਖੋ, ਥੋੜ੍ਹਾ ਦੂਰੋਂ ਕਰਕੇ ਵਿਖਾ ਦਨੇ। ਬਹੁਤ ਹੀ ਵੱਡੇ ਕੱਦ ਦੀ ਆ, ਜਿੱਡਾ ਵੱਡਾ ਕੱਦ ਆ ਓਨਾ ਹੀ ਵੱਡੇ ਥੱਲਿਓਂ ਸਮੁੰਦਰ ਬਣਾਊਗੀ। ਤੇ ਦੂਜਾ ਸੂਆ, ਤੇ ਕਿੰਨੇ ਕੁ ਦਿਨ ਖੜੂਗੀ ਜੇ?
ਹਾਂਜੀ ਵੀਰ ਜੀ, ਦੂਜਾ ਸੂਆ। ਇਹ ਲੈ ਜਾਊ ਹਫਤਾ ਅਰਮਾਨ ਨਾਲ।
ਅੱਛਾ ਅੱਛਾ ਅੱਛਾ, ਹਫਤਾ ਲੈ ਜੂਗੇ ਜੇ।
ਹਾਂਜੀ, ਰਾਜੀ ਬਾਜੀ ਜੋ। ਹਾਂਜੀ ਹਾਂਜੀ ਹਾਂਜੀ।
ਆਹੋ, ਅਜੇ ਤਾਂ ਬਣੂ ਚੰਗੀ ਵੈੜ ਜੇ।
ਹਾਂ ਹਾਂ, ਬਣਨੀ ਅਜੇ ਤੇ।
ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਆ।
ਆ ਵੇਖੋ, ਆ ਵੇਖੋ। ਹਾਂਜੀ
ਬਹੁਤ ਹੀ ਘੱਟ ਐਡੀ ਵੈੜ ਪਲਦੀ ਆ ਤੇ ਐਡੇ ਵੱਡੇ ਕੱਦ ਵਾਲੀ।
ਹਾਂਜੀ।
ਤੇ ਵੀਰ ਜੀ, ਇਹ ਦੁੱਧ ਦੱਧ ਬਾਰੇ ਕੀ ਰਿਕਾਰਡ ਜੇ?
ਦੁੱਧ ਨਾ ਪਹਿਲਾਂ ਤਾਂ ਆਂਦੇ ਸੀ, ਪਹਿਲੇ ਸੂਏ ਦਿੱਤਾ ਜੋ ਇਹਨੂੰ 33-34 ਲੀਟਰ ਆਂਦੇ ਸੀ ਦਿੱਤਾ।
ਅੱਛਾ, ਪਹਿਲੇ ਸੂਏ, ਠੀਕ ਆ।
ਹਾਂਜੀ ਹਾਂਜੀ।
ਤੇ ਐਰਕਾਂ ਫਿਰ ਕਿੰਨਾ ਕੁ ਭਰੂਗੀ?
ਐਤਕੀ ਵੇਖੋ ਹੁਣ, ਵੇਖੋ 40 ਨੂੰ ਪਹੁੰਚਦੀ, ਵੱਧ ਪਹੁੰਚਦੀ ਆ।
ਬਾਕੀ ਵੀਰ ਜੀ ਚਲੋ ਸੱਚ ਹੀ ਆ ਇਹਦਾ ਤਾਂ, ਜਿੰਨਾ ਦੱਸ ਦੇਵੇ ਜਿੱਡਾ ਕੱਦ ਆ ਤੇ ਜਿੱਡਾ ਵਜਨ ਆ।
ਹਾਂ ਹਾਂ, ਬਾਕੀ ਸੇਵਾ ਨਾਲ ਹੀ ਆ ਜੀ, ਜੋ ਵੀ ਜਿੰਨੀ ਸੇਵਾ ਕਰੂ ਕੋਈ ਓਨੇ ਹੀ ਚੋਲੂਗਾ ਇਹਨੂੰ ਤਾਂ।
ਹਾਂਜੀ, ਬਾਕੀ ਵੇਖੋ ਕੱਲੇ ਤੇ ਐ ਬਰੀਕ ਨਾੜਾਂ ਬਿਲਕੁਲ ਕੱਲੀਆਂ ਕੱਲੀਆਂ।
ਹਾਂਜੀ ਹਾਂਜੀ
ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਹੈ। ਜਿੱਡੀ ਵੈੜ ਉੱਤੋਂ ਸਾਫ਼ ਹੈ, ਹਰ ਕੋਈ ਵੀ ਵੈੜ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਨਹੀਂ ਆ। ਵੀ ਮਿਲਕ ਵੈਨ ਵੇਖੋ ਕਿੱਦਾਂ ਥੱਲੇ ਲੱਗੀ ਆ, ਐ ਕੱਲੀ ਕੱਲੀ ਚੀਜ਼ ਜਿੱਦਾਂ ਪਰਮਾਤਮਾ ਨੇ ਘੜ ਘੜ ਲਾਈ ਵੈੜ ਦੇ ਉੱਤੇ। ਬਾਕੀ ਵੀਰ ਜੀ ਖੋਲ ਕੇ ਵਿਖਾਓ, ਆਪਾਂ ਵਿਖਾਈਏ ਵੀਰਾਂ ਨੂੰ ਖੋਲ ਕੇ। ਇਹਦੇ ਵੀਰ ਜੀ ਜੇ ਹਫਤਾ 10 ਦਿਨ ਖੜੂਗੇ ਤੇ ਵਿਚਾਰੀ ਨੇ ਬਣਾਉਣਾ ਏ ਸਭ ਕੁਝ ਹਨਾ।
ਹਾਂਜੀ। ਅਜੇ ਤੇ ਚਾਰ ਮਾਰਿਆ, ਅੱਜ ਲਾਇਆ ਥੋੜਾ ਜਿਹਾ।
ਆਦੇ ਚੰਗਾ ਭਾਂਡਾ ਤਿਆਰ। ਹਾਂਜੀ, ਵੇਖੋ ਜੀ।
ਹਾਂ, ਜਿੱਦਾਂ ਦੀ ਮੈਂ ਲੈ ਕੇ ਆਇਆ ਜੋ ਨਾ, 2-4 ਦਿਨ ਹੋ ਗਏ ਜੋ ਤੇ ਅੱਜ ਹੀ।
ਹਾਂ, ਇਧਰ ਨੂੰ ਤੋਰੋ ਕੰਟੋ ਬਾਹਰ
ਹਾਂਜੀ।
ਕਰੋ ਵੀਰ ਜੀ ਚੈੱਕ। ਕੋ ਬਹੁਤ ਹੀ ਤਕੜਾ, ਬਹੁਤ ਵਜਨ ਕੱਦ ਆ। ਮੋੜ ਲਓ ਵੀਰ ਜੀ। ਬਾਕੀ ਦੇ ਵੀਰ ਜੀ ਨਜ਼ਾਰਾ ਵੈੜ ਦਾ ਤੇ ਦਵਾਉਣਾ ਜਿੱਦਾਂ ਤਿਆਰ ਹੋ ਗਈ ਹਨਾ।
ਹਾਂ, ਜਿੱਦਾਂ ਤਿਆਰ ਹੋ ਗਈ ਵੀਰ ਜੀ ਫੇਰ ਬੈਠ ਪੂਰੀ ਆਪਣੀ।
ਹਾਂ,
ਅਜੇ ਤੇ ਕੱਚੀ ਵਾਹਵਾ ਹਿਸਾਬ ਨਾਲ ਜੇ 5-7 ਦਿਨ ਲੈ ਜਾਣੇ ਇਹਨੇ ਅਰਮਾਨ ਦੇ ਨਾਲ ਦੇ।
ਚਲੋ ਜੇ ਤੇ ਕਿਸੇ ਵੀਰ ਭਰਾਵਾਂ ਦੇ ਜਿਹਦੇ ਕਰਮਾਂ 'ਚ ਹੋਈ ਤੇ ਲੈ ਜਾਊਗਾ, ਤੇ ਜੇ ਤਿਆਰ ਹੋ ਕੇ ਕਿਸੇ ਨੇ ਖੜਨੀ, ਪਰ ਉਸ ਟਾਈਮ ਦੀ ਫਿਰ ਜੇ ਰਹੀ ਤੁਹਾਡੇ ਕੋਲ ਤੇ ਇੱਕਦਮ ਫਿਰ ਵੀਡੀਓ ਬਣਾ ਦਾਂਗੇ।
ਹਾਂ,
ਕੱਲੀਆਂ ਕੱਲੀਆਂ ਨਾੜਾਂ ਲੱਗੀਆਂ ਲੇਵੇ।
ਮੈਂ ਤਾਂ ਲੈਂਦਾ ਹੀ ਨਹੀਂ ਹਾਂ, ਮੈਂ ਹਾਂ ਵੀ ਏਡੀ ਵੱਡੀ ਵਹਿੜ ਮੁੜ ਕੇ ਨਾਲ ਹੀ ਬੰਦੇ ਮੁੜ ਕੇ ਆਂਦੇ ਚੱਲ ਕੋਈ ਨਹੀਂ ਵੇਖ ਲੈ ਬਾਬਾ।
ਹਾਂ, ਚਲੋ ਵੀਰ ਜੀ, ਜਿੰਨੇ ਐਡੀ ਵੈੜ ਨੂੰ ਤੇ ਉਹਨੇ ਹੱਥ ਪਾਉਣਾ ਜਿਹੜਾ ਕੋਈ ਵੱਡੀਆਂ ਵੈੜਾਂ ਲੈਣ ਦਾ ਸ਼ੌਕੀਨ ਆ।
ਹਾਂਜੀ। ਹਾਂ, ਹਾਰੀ ਸਾਰੀ ਬੰਦਾ ਫਿਰ ਹੱਥ ਨਹੀਂ ਪਾਉਂਦਾ, ਫਿਰ ਉਸੇ ਹਿਸਾਬ ਨਾਲ ਮੈਂ ਆਖਿਆ ਵੀ।
ਹਾਂਜੀ, ਚੰਗੇ। ਹਾਂਜੀ,
ਹਾਂ,
ਇਹ ਤਾਂ ਨਿਕਲੂ ਕਰਮਾਂ ਵਾਲੀ ਫੁੱਟ ਫੁੱਟ ਬਾਹਰ।
ਬੜੀ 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 ਬਾਬਾ ਜੀ ਬੜੀ।
ਹਾਂ, ਅੱਜ ਤੇ ਚਲੋ ਵੀਰ ਜੀ, ਜਿੱਡਾ ਕੱਦ ਆ, ਜਿੱਡਾ ਵਜਨ ਆ, ਇੰਨੀ ਗਾਂ ਨੂੰ ਤਾਂ ਲੇਵਾ ਐਡਾ ਹੀ ਵੱਡਾ ਲੱਗਣਾ।
ਹਾਂ।
ਜੇ ਐਡਾ ਜਿੰਨਾ ਕੁ ਲੇਵਾ ਹੋਣਾ, ਜੇ ਨਿੱਕੀ ਜਿਹੀ ਵੈੜ ਥੱਲੇ ਹੋਵੇ ਤਾਂ ਉਹਦੇ ਕੋਲ ਤੁਰਿਆ ਨਾ ਜਾਵੇ, ਹਨਾ?
ਹਾਂਜੀ ਹਾਂਜੀ।
ਵੱਡੀ ਵੈੜ ਆ ਬਹੁਤ ਜ਼ਿਆਦਾ।
ਲੇਵਾ ਤਾਂ ਵੇਖੋ ਅਜੇ ਬੜਾ ਤੇ। ਹਾਂ।
ਹਾਂਜੀ, ਬਾਕੀ ਵੀਰ ਜੀ ਕੀ ਮੁੱਲ ਆ ਇਹਦਾ?
ਹਾਂਜੀ।
ਮੁੱਲ?
ਮੁੱਲ ਤੇ ਇਹਦਾ ਆਪਾਂ ਜਾਇਜ਼ ਜਿਹਾ ਹੀ ਰੱਖਿਆ ਜੋ।
ਅੱਛਾ, ਦੱਸੋ ਫਿਰ।
ਹਾਂ। ਇੱਕ ਵੀਹ ਕਰਦੇ ਜੋ ਜੀ।
ਅੱਛਾ, ਤੇ ਕਰ ਦਈਏ ਕੋਈ ਮਾਣ ਤਾਨ?
ਹਾਂਜੀ। ਮਾਣ ਤਾਨ ਕਰ ਦਾਂਗੇ।
ਹਾਂਜੀ, ਦੱਸੋ ਕਿੰਨੇ ਦੀ ਦੇ ਦਈਏ?
ਹਾਂ।
ਹਾਂ ਨਾ ਹੀ।
ਹਾਂ ਨਾ, ਇੱਕ 15 ਦੀ ਦੇ ਦਾਂਗੇ ਜੀ।
ਇੱਕ 15 ਦੇ ਦਈਏ।
ਹਾਂਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮਾਣ ਕਰਨਗੇ ਵੱਧ ਤੋਂ ਵੱਧ। ਬਾਕੀ ਵੈੜ ਦੇ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਜੀ, ਬਿਲਕੁਲ ਜਾਇਜ਼ ਆ ਵੈੜ।
ਮੈਂ ਕਿਹਾ ਜਾਇਜ਼ ਜਿਹਾ ਹੀ ਕੰਮ, ਮੈਂ ਕਿਹਾ ਚਲੋ ਹਾਂ।
ਹਾਂਜੀ ਹਾਂਜੀ, ਜਿੰਨੇ ਜਿੰਨੇ ਰਿਕਾਰਡ ਆ, ਜਿੱਦਾਂ ਵੀਰ ਕਹਿੰਦਾ 35-40 ਲੀਟਰ ਵਾਲੀ ਵੈੜ ਆ ਤੇ ਬਿਲਕੁਲ ਮੁੱਲ।
ਸੂਣ ਤੇ ਫਿਰ ਤੁਹਾਨੂੰ ਪਤਾ ਵੀ ਇਹਦਾ ਖਰਚਾ ਵਧਣਾ ਹੀ ਜੋ।
ਹਾਂਜੀ ਹਾਂਜੀ, ਚਲੋ ਵੀਰ ਕਹਿੰਦਾ ਵੀ ਹੁਣ ਮੌਕੇ ਤੇ ਜਿੱਦਣ ਵੈੜ ਤਿਆਰ ਹੋ ਗਈ, ਇੱਕ ਅੱਠਾਂ ਨੂੰ ਸੱਤਾਂ ਦਿਨਾਂ ਨੂੰ ਸੂੰਦੀ ਆ, ਉਸ ਟਾਈਮ ਤੇ ਉਦੋਂ ਮੁੱਲ ਹੋਊਗਾ ਇਹਦਾ।
ਹਾਂ ਸੂਣ।
ਤੇ ਹੁਣ ਮੌਕੇ ਜਿੰਨੇ ਵੀਰ ਭਰਾ ਨੇ ਸਾਂਭਣਾ ਉਹਦੇ ਵਾਸਤੇ ਮਾਣ ਆ। ਬਾਕੀ ਵੀਰ ਜੀ ਬਹੁਤ ਹੀ ਵੱਡਾ ਕੱਦ ਆ, ਵੱਡਾ ਵਜਨ ਆ, ਫੇਸ ਕੁਆਲਿਟੀ ਬਹੁਤ ਸਾਫ਼ ਆ ਵੈੜ ਦੀ। ਦੇਖੋ ਚੰਗੀ, ਬਾਕੀ ਸਾਂਭੀ ਕਿਸੇ ਨੇ ਵੀਰ ਭਰਾ ਨੇ, ਰਾਜੀ ਪਲੀ ਆ। ਤੇ ਹੋਰ ਵੀਰ ਜੀ ਇੱਕ ਵਾਰੀ ਐਡਰੈਸ ਆਪਣਾ ਫੇਰ ਦੱਸ ਦਿਓ ਭਾਵੇਂ।
ਹਾਂਜੀ, ਮੇਰਾ ਨਾਮ ਜੋ Gurpreet Singh, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਜੋ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। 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 ਜਾਂ ਫੋਨ ਨੰਬਰ ਦੱਸ ਦਿਓ।
98147 51190।
ਹਾਂਜੀ। ਹਾਂਜੀ।
ਹਾਂਜੀ।
ਠੀਕ ਹੈ, 98515190।
ਹਾਂਜੀ।
ਬਾਕੀ ਵੀਰ ਜੀ ਸਾਡੀ Chardikala channel dairy farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰੋ। ਵੀਡੀਓ ਵੇਖਣ ਲਈ ਧੰਨਵਾਦ ਵੀਰ ਜੀ।